ਦੋਸਤੋ ਸੁਖਣ ਵਾਲੇ ਪਿੰਡ ਚੋਂ ਇੱਕ ਛੋਟ ਵੀਡੀਓ ਦਿਖਾ ਰਿਹਾ ਤੁਹਾਨੂੰ ਆਮ ਘਰੇਲੂ ਪਸ਼ੂ ਪਾਲਕ ਇਹਨਾਂ ਕੋਲ ਇੱਕੇ ਗਾਂ ਦੂਜਾ ਸੂਆ ਸੁੰਦੀ ਐ 40127 ਡੈਨਮਾਰਕ ਬੋਲਦਾ ਸੀ ਮੰਨ ਲਗਾ 20 ਸਤੰਬਰ ਨੂੰ ਦਿਨ ਪੂਰੇ ਹੁੰਦੇ ਐ ਦੁੱਧ ਦਿੱਤਾ ਪਹਿਲੇ ਸੂਏ 30 ਕਿਲੋ ਵੰਗੋਂ ਦੋਨੇ ਪਾਸੇ ਬਹਿ ਕੇ ਬਾਈ ਹੁਰੀ ਚੋਂਦੇ ਰਹੇ ਐ ਛੋਟ ਵੀਡੀਓ ਇਸ ਕਰਕੇ ਦਿਖਾ ਰਿਹਾ ਵੀ ਇੱਕ ਤਾਂ ਇਹਦਾ ਢਾਂਚਾ ਬੜਾ ਸੋਹਣਾ ਤੇ ਇਹ ਘਰੇ ਰੱਖੀ ਹੋਈ ਸੰਗਲ ਦੇ ਵਿੱਚ ਹੀ ਵੱਧੀ ਵੀ ਗਾਂ ਐ ਜੇ ਕੋਈ ਭਰਾ ਹੱਥੀਂ ਘਰੇ ਦੁੱਧ ਵਾਸਤੇ ਕੋਈ ਗਾਂ ਖਰੀਦਣੀ ਚਾਹੁੰਦਾ ਤਾਂ ਹੈ ਥੋੜੀ ਕੱਚੀ ਦਿਨ ਲੈਂਦੀ ਹੈ ਪਰ ਸਰੀਰਕ ਪੱਖ ਤੋਂ ਥਣ ਹਵਾਨੇ ਵਾਲੇ ਪੱਖ ਤੋਂ ਬੜੀ ਕਬਾਕਮਾਲ ਹੈ ਐਚ ਐਫ ਬਰੀਡ ਦੇ ਵਿੱਚ ਬੜੇ ਸੋਹਣੇ ਬੱਚੇ ਇਸ ਗਾਂ ਤੋਂ ਕੋਈ ਵੀ ਭਰਾ ਲੈ ਸਕਦਾ ਰੇਟ ਜਿਹੜਾ ਉਹ ਦੱਸੋ ਬਾਈ ਨੇ ਫੋਨ ਤੇ ਹੀ ਰੱਖਿਆ ਤੇ ਨੰਬਰ ਜਿਹੜਾ ਉਹ ਮੈਂ ਟਾਈਟਲ ਚ ਦੇਤਾ ਹੈ ਇੱਥੇ ਤੁਸੀਂ ਕਾਲ ਕਰ ਲਓ ਬਹੁਤ ਸੋਹਣੀ ਇਹ ਗਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਵਿਕਰੀ ਵਾਸਤੇ ਹੈ ਫੁੱਲ ਕਦਕਾਠ ਪਰ ਉਤੋਂ ਬਿਲਕੁਲ ਸਿੱਧੀ ਹੈ